ਆਤਮ ਰਾਮ ਪਛਾਣਿਆ ਸਹਜੇ ਨਾਮ ਸਮਾਨ comes to recognize the all pervading soul and is intuitively absorbed into the ਨਾਮ। ਆਤਮ ਰਾਮ ਪਛਾਣਿਆ, ਜਦੋਂ ਆਤਮਾ ਨੇ ਰਾਮ ਰੂਪੀ ਪ੍ਰਮਾਤਮਾ ਨੂੰ, ਅਕਾਲ ਪੁਰਖ ਨੂੰ ਪਹਿਚਾਣਿਆ ਤਾਂ ਕੀ ਹੋਇਆ? ਆਤਮ ਰਾਮ ਪਛਾਣਿਆ ਸਹਜੇ ਨਾਮ ਸਮਾਨ, ਸਹਜੇ ਨਾਮ ਸਮਾਨ। ਸਹਿਜਤਾ ਦੇ ਰਾਸਤੇ ਤੇ ਤੁਰ ਕੇ, ਨਿਮਰਤਾ ਦੇ ਰਾਸਤੇ ਤੇ ਤੁਰ ਕੇ, ਨਾਮ ਦੀ ਕੰਟੀਨਿਊ ਬੰਦਗੀ ਕਰਕੇ, ਸਾਰਿਆਂ ਦੇ ਵਿੱਚੋਂ ਪ੍ਰਮਾਤਮਾ ਨੂੰ ਅਨੁਭਵ ਕਰਕੇ, ਜਦੋਂ ਆਤਮਾ ਨੇ ਪ੍ਰਮਾਤਮਾ ਨੂੰ ਪਛਾਣਿਆ ਤੇ ਐਂਡ ਤੇ ਆਪਣਾ ਰੀਅਲ ਸਮਾਨ, ਸਮਾਨ ਦਾ ਮਤਲਬ ਹੈ ਸਨਮਾਨ, ਆਤਮ ਸਨਮਾਨ, ਆਪਣਾ ਕ੍ਰੈਡਿਟ ਹਾਸਲ ਕੀਤਾ। ਸਰੀਰ ਦਾ ਕ੍ਰੈਡਿਟ ਕੁਝ ਟਾਈਮ ਦੇ ਲਈ ਮਨੁੱਖ ਇਹ ਸਮਝਦਾ ਕਿ ਇੱਥੇ ਆ ਕੇ ਦੁਨੀਆ ਤੇ ਮੇਰੇ ਸਰੀਰ ਦਾ ਹੀ ਹੈ ਸਾਰਾ ਕੁਝ, ਪ੍ਰਾਪਰਟੀਆਂ ਮੇਰੀਆਂ ਨੇ, ਅਸੈਸਰੀਜ਼ ਮੇਰੀਆਂ ਨੇ, ਜੁਐਲਰੀਜ਼ ਮੇਰੀਆਂ ਨੇ, ਕਲੌਥ ਮੇਰੇ ਨੇ, ਬਟ ਨਹੀਂ, ਇਹ ਸਭ ਨਹੀਂ ਹੈ, ਇਹ ਸਭ ਵਰਤਣ ਲਈ ਮਿਲਿਆ। ਆਤਮਾ ਦਾ ਰੀਅਲ ਕਨੈਕਸ਼ਨ ਪਰਮਾਤਮਾ ਦੀ ਪ੍ਰਾਪਤੀ ਹੈ ਤੇ ਜਦੋਂ ਆਤਮਾ ਪਰਮਾਤਮਾ ਨੂੰ ਪ੍ਰਾਪਤ ਕਰੇਗੀ ਸਹਿਜਤਾ ਦੇ ਰਾਸਤੇ ਤੇ ਤੁਰ ਕੇ, ਤੇ ਤਾਂ ਹੀ ਆਤਮਾ ਦੀ ਅਸਲੀ ਜਿਹੜੀ ਹੈ ਪੋਜੀਸ਼ਨ ਆਤਮਾ ਨੂੰ ਮਿਲਣੀ ਹੈ, ਨਹੀਂ ਤਾਂ ਆਤਮਾ ਭਟਕਦੀ ਰਹੇਗੀ, ਦੁਬਾਰਾ ਜੂਨੀਆਂ 'ਚ ਪਏਗੀ, ਜਨਮ ਮਰਨ ਦਾ ਚੱਕਰ ਨਹੀਂ ਮੁੱਕੇਗਾ। ਜੀਵਨ ਦੇ ਵਿੱਚ ਸਰੀਰ ਇੱਕ ਰਥ ਹੈ, ਸਰੀਰ ਇੱਕ ਆਪਣਾ ਅਹੁਦਾ ਹੈ, ਇੱਕ ਇਦਾਂ ਦਾ ਆਪਣਾ ਯੰਤਰ ਹੈ ਜਿਹੜਾ ਪਰਮਾਤਮਾ ਤੱਕ ਪਹੁੰਚਾਉਂਦਾ ਹੈ। ਸਮਾਜ ਦੇ ਵਿੱਚ ਭਲਾ ਕਰਕੇ ਪਰਮਾਤਮਾ ਤੱਕ ਪਹੁੰਚਣਾ ਤੇ ਫਿਰ ਪਰਮਾਤਮਾ ਦੇ ਵਿੱਚ ਹੀ ਪਰ ਆਤਮਾ ਨੇ ਮਿਲ ਕੇ ਆਪਣਾ ਕ੍ਰੈਡਿਟ ਹਾਸਲ ਕਰਨਾ ਹੈ। ਬਹੁਤ ਬਹੁਤ ਧੰਨਵਾਦ ਜੀ।